ਨੇ ਜਦੋਂ ਕਹੀ ਨਾ, ਪਾਤਸ਼ਾਹ ਦੇ ਤੇਜ ਪ੍ਰਤਾਪ ਦੇ ਅੱਗੇ ਕੋਈ ਬੋਲ ਨਹੀਂ ਸਕਿਆ। ਪਾਤਸ਼ਾਹ ਜੀ ਦੇ ਤੇਜ ਅੱਗੇ ਕੋਈ ਇਹ ਗੱਲ ਕਹਿ ਨਹੀਂ ਸਕਿਆ। ਕਈ ਨਾ ਸ਼ੰਕਾ ਕਰਦੇ ਨੇ, ਪਾਤਸ਼ਾਹ ਜੀ ਨੇ ਮਸੰਦਾਂ ਨੂੰ ਸਾੜ ਦਿੱਤਾ, ਇਹ ਤਾਂ ਰੱਬ ਦੇ ਪਿਆਰਿਆਂ ਨੂੰ ਸ਼ੋਭਦਾ ਨਹੀਂ। ਸਾਧ ਸੰਗਤ ਜੀ, ਵਿਦਵਾਨਾਂ ਦਾ ਬਚਨ ਹੈ, ਜਿਹੜੇ ਰੱਬ ਦੇ ਪਿਆਰੇ ਜਾਂ ਜਿਹੜੇ ਸਿਆਣੇ ਪੁਰਖ ਹੁੰਦੇ ਨੇ, ਉਹਨਾਂ ਦਾ ਸੁਭਾਅ ਕੈਸਾ ਹੈ? ਅੰਤਰ ਮ੍ਰਿਦ ਬਾਹਰ ਕਠਨ। ਕਹਿੰਦੇ ਇਹ ਸੁਭਾਅ ਕਿੰਨਾ ਦਾ ਹੈ? ਉਹ ਰੱਬ ਦੇ ਪਿਆਰਿਆਂ ਦਾ ਹੈ। ਅੰਦਰੋਂ ਬੜਾ ਕੋਮਲ ਹੈ, ਅੰਦਰੋਂ ਬੜੀ ਦਇਆ ਹੈ। ਅੰਤਰ ਮ੍ਰਿਦ ਬਾਹਰ ਕਠਨ, ਪਰ ਬਾਹਰ ਵਿਖਾਉਣ ਵਾਸਤੇ ਸਖਤ ਸੁਭਾਅ ਹੈ, ਕਰੜਾ ਸੁਭਾਅ ਹੈ। ਕਈ ਵਾਰੀ ਮਹਾਂਪੁਰਖ ਨਾਲ ਸੇਵਾ ਕਰਾਉਂਦਿਆਂ ਕਰਾਉਂਦਿਆਂ ਕੋਈ ਸੇਵਾਦਾਰ ਤੋਂ ਭੁੱਲ ਹੋ ਜਾਵੇ ਨਾ, ਐਨ ਚਪੇੜ ਖਿੱਚ ਕੇ ਮਾਰਦੇ ਨੇ। ਉਹ ਵੇਖਦੇ ਨਹੀਂ ਕੋਈ ਸੰਗਤ ਹੈ ਕੋਲ। ਕਾਰ ਸੇਵਾ ਵਾਲੇ ਮਹਾਂਪੁਰਖਾਂ ਦਾ ਸੁਭਾਅ ਹੈ, ਉਹ ਵੇਖਦੇ ਨਹੀਂ ਕਿ ਨਾਲ ਕੋਈ ਸੰਗਤ ਵੇਖਦੀ ਹੋਵੇਗੀ, ਵੇਖਣ ਵਾਲਿਆਂ ਦੇ ਮਨ ਵਿੱਚ ਇਹ ਸ਼ੰਕਾ ਪੈਦਾ ਹੋ ਜਾਵੇ ਕਿ ਇਹ ਕਾਹਦਾ ਸੰਤ ਆਇਆ। ਉਹ ਖਿੱਚ ਕੇ ਚਪੇੜ ਮਾਰਦੇ ਨੇ, ਪਰ ਉਹ ਜਿਹੜੀ ਚਪੇੜ ਹੈ ਰਹਿੰਦੇ ਸਵਾਸਾਂ ਤੱਕ ਉਹ ਸੇਵਾਦਾਰ ਨੂੰ ਚੇਤਾ ਰਹਿੰਦੀ ਕਿ ਮੈਂ ਜਿਹੜੀ ਗਲਤੀ ਕੀਤੀ ਹੈ ਗੁਰੂ ਦਰਬਾਰ ਵਿੱਚ ਕੀਤੀ ਹੈ, ਅੱਗੇ ਤੋਂ ਮੇਰੇ ਤੋਂ ਇਹ ਭੁੱਲ ਨਾ ਹੋਵੇ। ਉੱਠਦਿਆਂ ਬੈਠਦਿਆਂ ਉਹ ਭੁੱਲ ਅੱਗੇ ਤੋਂ ਹੋਣ ਤੋਂ ਪਹਿਲਾਂ ਉਹਨੂੰ ਉਹ ਜਿਹੜੀ ਚਪੇੜ ਹੈ ਨਾ, ਉਹਨੂੰ ਉਸ ਗੱਲ ਦਾ ਚੇਤਾ ਕਰਾਉਂਦੀ ਹੈ। ਅੰਤਰ ਮ੍ਰਿਦ ਬਾਹਰ ਕਠਨ, ਉੱਤਮ ਜਿਉ ਨਲੀਏਰ। ਜਿਵੇਂ ਨਾਰੀਅਲ ਬਾਹਰੋਂ ਬੜਾ ਕਰੜਾ ਹੈ, ਪਰ ਅੰਦਰ ਕੀ ਹੈ? ਕੋਮਲ ਹੈ। ਰੱਬ ਦੇ ਪਿਆਰੇ ਵੀ ਸਾਧ ਸੰਗਤ ਜੀ ਵੇਖਣ ਵਾਸਤੇ ਨਾ ਬਾਹਰੋਂ ਬੜੇ ਕਰੜੇ ਸਖਤ ਸੁਭਾਅ ਦੇ ਲੱਗਦੇ ਨੇ, ਪਰ ਅੰਦਰ ਉਹਨਾਂ ਦੇ ਬੜੀ ਹੀ ਸਾਧ ਸੰਗਤ ਜੀ ਮਿਠਾਸ, ਨਿਰਮਲਤਾ, ਕੋਮਲਤਾ, ਦਇਆ, ਪ੍ਰੇਮ ਹੁੰਦਾ ਹੈ। ਪਾਤਸ਼ਾਹ ਜੀ ਦਾ ਵੀ ਐਸਾ ਸੁਭਾਅ। ਫਿਰ ਅੱਗੇ ਉਹ ਵਿਦਵਾਨ ਲਿਖਦਾ ਹੈ, ਬਾਹਰ ਮ੍ਰਿਦ ਅੰਤਰ ਕਠਨ, ਇਹ ਸੁਭਾਅ ਕਿੰਨਾ ਦਾ ਹੈ? ਨੀਚ ਪੁਰਖ ਜਿਉ ਬੇਰ। ਜਿਵੇਂ ਬੇਰ ਹੈ ਸਾਧ ਸੰਗਤ ਜੀ, ਬਾਹਰੋਂ ਨਰਮ ਹੈ, ਅੰਦਰ ਉਹਦੀ ਜਿਹੜੀ ਗੁਟਲੀ ਹੈ ਉਹ ਬੜੀ ਸਖਤ ਹੈ, ਕਠੋਰ ਹੈ। ਇਸ ਤਰ੍ਹਾਂ ਦਾ ਨੀਚ ਪੁਰਸ਼ ਹੁੰਦਾ ਹੈ। ਨੀਚ ਪੁਰਸ਼ ਅੱਗੇ ਤਾਂ ਜ਼ਬਾਨ ਤੋਂ ਬੜੇ ਮਿੱਠੇ ਬੋਲ ਬੋਲੇਗਾ, ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਦੇ ਨਾਲ ਉਲਝਾਵੇਗਾ, ਆਪਣੇ ਬਚਨਾਂ ਦੇ ਨਾਲ, ਆਪਣੇ ਮਿਠਾਸ ਦੇ ਨਾਲ ਨਾਲ ਲੋਕਾਂ ਨੂੰ ਫਸਾ ਲੈਂਦਾ। ਪਰ ਜਦੋਂ ਅੰਦਰੋਂ ਕੁਛ ਬਾਹਰ ਆਉਂਦਾ ਨਾ, ਫਿਰ ਤਿੱਖੇ ਬਚਨ, ਕਠੋਰ ਬਚਨ, ਸਖਤ ਬਚਨ, ਜਿਸ ਦੇ ਨਾਲ ਕਿਸੇ ਦਾ ਦਿਲ ਟੁੱਟ ਜਾਵੇ, ਉਹਨੂੰ ਕੋਈ ਪਰਵਾਹ ਨਹੀਂ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਉਹਨਾਂ ਦੁਸ਼ਟਾਂ ਨੂੰ, ਨੀਚ ਬਿਰਤੀ ਵਾਲਿਆਂ ਨੂੰ ਤਾੜਿਆ, ਪਾਤਸ਼ਾਹ ਜੀ ਦੇ ਤੇਜ ਪ੍ਰਤਾਪ ਦੇ ਅੱਗੇ ਸਾਰੇ ਚੁੱਪ ਹੋ ਕੇ ਬਹਿ ਗਏ, ਕਿਸੇ ਤੋਂ ਬੋਲਿਆ ਨਹੀਂ ਗਿਆ।
ਉੱਤਰ ਦਿਓ ਮਸੰਦ ਨ ਕੌਨ।
ਉਹਨਾਂ ਮਸੰਦਾਂ ਦੇ ਵਿੱਚੋਂ ਕਿਸੇ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਅੱਗੇ ਖੜ ਕੇ ਜਵਾਬ ਦੇਣ ਦੀ ਜੁਰਤ ਨਾ ਕੀਤੀ।
ਧੀਰਜ ਜੁਤ ਬਾਕ ਅਲਾਏ।
ਫਿਰ ਮਹਾਰਾਜ ਨੇ ਜਦੋਂ ਬਹੁਤ ਬੀਰ ਰਸ ਵਿੱਚ ਬੋਲਿਆ ਨਾ, ਫਿਰ ਪਾਤਸ਼ਾਹ ਨੇ ਥੋੜਾ ਧੀਰਜ ਧਾਰਿਆ, ਧੀਰਜ ਨਾਲ ਬੋਲਿਆ। ਕਿਉਂ? ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੇਖਿਆ, ਅੱਗੇ ਆਖਦੇ ਨੇ, ਸੁਣੋ। ਪਾਤਸ਼ਾਹ ਜੀ ਨੇ ਜਿਸ ਵੇਲੇ ਉਹਨਾਂ ਨੂੰ ਤਾੜ ਦਿੱਤਾ, ਫਿਰ ਬੜੇ ਧੀਰਜ ਵਿੱਚ ਉਹਨਾਂ ਨੂੰ ਫਿਰ ਬੜੇ ਹੌਲੇ, ਬੜੇ ਪਿਆਰ ਦੇ ਨਾਲ ਬਚਨ ਕਹੇ।
ਜਿਸ ਤੇ ਡਰ ਕਰ ਭਾਜ ਨਾ ਜਾਏ।
ਕਿਉਂਕਿ ਪਾਤਸ਼ਾਹ ਨੇ ਸੋਚਿਆ ਕਿ ਜਿਨ੍ਹਾਂ ਦੇ ਤਾੜਨ ਦੇ ਨਾਲ ਇਹ ਸਾਰੇ ਮਸੰਦ ਕਿਤੇ ਭੱਜ ਨਾ ਜਾਣ ਰਾਤੋਂ ਰਾਤੀ, ਕਿਉਂਕਿ ਅਗਲੇ ਦਿਨ ਪਾਤਸ਼ਾਹ ਨੇ ਇਹਨਾਂ ਨੂੰ ਦੰਡ ਦੇਣਾ ਸੀ। ਪਾਤਸ਼ਾਹ ਜੀ ਨੇ ਇਸ ਕਰਕੇ ਧੀਰਜ ਵਿੱਚ ਆ ਕੇ, ਕਿਉਂਕਿ ਪਾਤਸ਼ਾਹ ਦੀ ਲਲਕਾਰ, ਪਾਤਸ਼ਾਹ ਜੀ ਦੀ ਗਰਜ ਸਾਧ ਸੰਗਤ ਜੀ ਬੜੀ ਇਸ ਅਸਥਾਨ ਤੋਂ ਪ੍ਰਚਲਿਤ ਹੋਈ ਕਿ ਪਾਤਸ਼ਾਹ ਦੀ ਗਰਜ ਕੈਸੀ ਸੀ। ਕਦੇ ਕਲਗੀਧਰ ਪਾਤਸ਼ਾਹ ਨੇ ਇਹ ਪਾਵਨ ਅਸਥਾਨ ਤੇ ਖੜ ਕੇ ਆਪਣੇ ਮਿਆਨ ਵਿੱਚੋਂ ਤਲਵਾਰ ਖਿੱਚ ਕੇ ਆਖਿਆ ਸੀ ਕਿ ਐ ਸਾਧ ਸੰਗਤ ਜੀ, ਐ ਮੇਰੇ ਪਿਆਰੇ ਸਿੱਖੋ, ਤੁਹਾਡੇ ਵਿੱਚੋਂ ਮੈਨੂੰ ਕਿਸੇ ਪਿਆਰੇ ਸਿੱਖ ਦੇ ਸਿਰ ਦੀ ਲੋੜ ਹੈ। ਪਾਤਸ਼ਾਹ ਨੇ ਕਿਹਾ, ਮੈਨੂੰ ਕਿਸੇ ਪਿਆਰੇ ਸਿੱਖ, ਸਿੱਖ ਤਾਂ ਸਾਰੇ ਸਨ, ਪਰ ਸ਼ਬਦ ਵਰਤਿਆ, ਕੋਈ ਪਿਆਰਾ ਸਿੱਖ ਹੈ ਜੋ ਮੈਨੂੰ ਆਪਣਾ ਸਿਰ ਦੇਵੇ? ਅਤਿ ਪ੍ਰਿਯ ਸਿੱਖ ਅਹਿ ਕੋ ਮੇਰਾ। ਫਿਰ ਅੱਗੇ ਬਚਨ ਕੀਤਾ, ਆਪਣੋ ਸੀਸ ਦੇਹ ਇਸ ਬੇਰਾ। ਕਹਿੰਦੇ ਇਸ ਵੇਲੇ ਆਪਣਾ ਸਿਰ ਸਾਨੂੰ ਦੇਵੇ, ਕਿਉਂਕਿ ਸਾਧ ਸੰਗਤ ਜੀ, ਸਿੱਖ ਪਿਆਰੇ ਤੋਂ ਬਗੈਰ ਕੋਈ ਨਹੀਂ ਦਿੰਦਾ ਜੀ। ਸੰਸਾਰ ਦੇ ਲੋਕ, ਸੰਸਾਰ ਦੇ ਪ੍ਰੇਮ ਵਿਖਾਉਣ ਵਾਲੇ ਪੈਸਿਆਂ ਨਾਲ ਵੀ ਕੰਮ ਸਾਰ ਜਾਂਦੇ, ਜ਼ਰੂਰਤ ਪੂਰੀ ਕਰ ਦੇਣਗੇ, ਪਰ ਜਦੋਂ ਸਿਰ ਦੀ ਲੋੜ ਹੈ ਸਾਧ ਸੰਗਤ ਜੀ, ਅੱਜ ਤੇ ਪਰਿਵਾਰਾਂ ਵਿੱਚ ਸਰੀਰ ਦਾ ਕੋਈ ਅੰਗ, ਜੇ ਉਹ ਅੰਗ ਦੇਣਾ ਪਵੇ ਤਾਂ ਪਰਿਵਾਰ ਵਿੱਚੋਂ ਕੋਈ ਦੇਣ ਨੂੰ ਤਿਆਰ ਨਹੀਂ ਜੀ, ਬਾਹਰੋਂ ਲੱਭਦੇ ਨੇ। ਪੈਸੇ ਦੇ ਦੇ ਕੇ 25-25, 20-20, 30-30 ਲੱਖ ਰੁਪਏ ਖਰਚਾ ਕਰਕੇ ਨਾ, ਜਿਹੜੇ ਸਰੀਰ ਦੇ ਉਹ ਹਿੱਸੇ ਆਪਣੇ ਪਰਿਵਾਰ ਦਾ ਕੋਈ ਜੀ ਦੇਣ ਨੂੰ ਤਿਆਰ ਨਹੀਂ। ਕੋਈ ਵਿਰਲੇ ਹੀ ਹੁੰਦੇ ਹਨ ਜਿਹੜੇ ਆਪਣੇ ਨਾਲ ਪਿਆਰੇ ਨਾਲ ਪਿਆਰ ਕਰਦੇ ਨੇ। ਪਾਤਸ਼ਾਹ ਜੀ ਕਹਿੰਦੇ, ਅਤਿ ਪ੍ਰਿਯ ਸਿੱਖ ਅਹਿ ਕੋ ਮੇਰਾ, ਆਪਣੋ ਸੀਸ ਦੇਹ ਇਸ ਬੇਰਾ। ਫਿਰ ਅੱਗੇ ਪਾਤਸ਼ਾਹ ਨੇ ਕਿਹਾ ਕਿ ਐ ਸਿੱਖੋ, ਕਾਰਜ ਆਨ ਪਰਿਓ ਇਸ ਕਾਲਾ। ਕਹਿੰਦੇ ਇਸ ਸਮੇਂ ਅਜਿਹਾ ਕੰਮ ਪੈ ਗਿਆ ਹੈ, ਅਜਿਹਾ ਕੰਮ ਆ ਕੇ ਪੈ ਗਿਆ ਜਿਹੜਾ ਕੰਮ ਮੇਰੇ ਪਿਆਰੇ ਦੇ ਸੀਸ ਤੋਂ ਬਗੈਰ ਪੂਰਾ ਨਹੀਂ ਹੋ ਸਕਦਾ। ਪਾਤਸ਼ਾਹ ਜੀ ਕਹਿੰਦੇ, ਅਤਿ ਪ੍ਰਿਯ ਸਿੱਖ ਅਹਿ ਕੋ ਮੇਰਾ, ਆਪਣੋ ਸੀਸ ਦੇਹ ਇਸ ਬੇਰਾ, ਕਾਰਜ ਆਨ ਪਰਿਓ ਇਸ ਕਾਲਾ, ਪੁਰਵਹਿ, ਪੂਰਾ ਹੋਵੇਗਾ ਉਹ ਮੇਰਾ ਕੰਮ ਕਦੋਂ? ਸਿਰ ਦੇ ਅਬਹਿ ਬਿਸਾਲਾ। ਬਿਸਾਲਾ ਕਹਿੰਦੇ ਬੜਾ ਵੱਡਾ ਕੰਮ ਹੈ ਖਾਲਸੇ ਦੇ ਸਾਜਣ ਦਾ। ਪਾਤਸ਼ਾਹ ਜੀ ਕਹਿੰਦੇ ਵੱਡਾ ਕਾਰਜ ਇਹ ਮੇਰੇ ਪਿਆਰੇ ਸਿੱਖ ਦੇ ਸਿਰ ਤੋਂ ਬਗੈਰ ਪੂਰਾ ਨਹੀਂ ਹੁੰਦਾ। ਜਦੋਂ ਸਾਧ ਸੰਗਤ ਜੀ ਸ਼ੇਰ ਵਰਗੀ ਦਹਾੜ, ਸ਼ੇਰ ਵਰਗੀ ਗਰਜ ਕਲਗੀਧਰ ਪਾਤਸ਼ਾਹ ਜੀ ਨੇ ਇਹ ਅਸਥਾਨ ਤੋਂ ਦਿੱਤੀ ਨਾ ਵਿਸਾਖੀ ਵਾਲੇ ਦਿਨ, ਤੇ ਉਸ ਵੇਲੇ ਬਾਹਰੀ ਜਿਹੜੇ ਸਿੱਖ ਸੀ, ਸਾਡੇ ਇਤਿਹਾਸ ਨੇ ਲਿਖਿਆ, ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਜੋ ਛਕੌਏ ਥੇ ਇੱਕ ਕੁਣਕੇ ਕੇ, ਤੇ ਭਾਗ ਗਏ ਇੱਕ ਠੁਣਕੇ ਕੇ। ਜਿਹੜੇ ਸਾਡੇ ਵਰਗੇ ਕੜਾਹ ਪ੍ਰਸ਼ਾਦ ਛਕਣ ਆਇਆ ਕਰਦੇ ਸੀ ਨਾ ਪਿਆਰਿਓ, ਇੱਕ ਮੇਰੇ ਕਲਗੀਧਰ ਪਾਤਸ਼ਾਹ ਜੀ ਦੀ ਗਰਜ ਵਿੱਚ ਹੀ ਉਹ ਭੱਜ ਗਏ। ਉਹਨਾਂ ਨੇ ਰਸਤੇ ਬਣਾਉਣੇ ਸ਼ੁਰੂ ਕਰ ਦਿੱਤੇ। ਕੋਈ ਮਾਤਾ ਜੀ ਕੋਲ ਜਾ ਕੇ ਸ਼ਿਕਾਇਤ ਕਰਤੀ ਕਿਸੇ ਨੇ, ਜਿਸ ਨੂੰ ਜੋ ਰਾਹ ਮਿਲਿਆ ਉਹ ਰਾਹ ਤੋਂ ਉਹ ਨੱਸ ਗਿਆ ਜੀ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਾਜ ਰੱਖਣ ਵਾਲੇ ਉਹਨਾਂ ਪਿਆਰਿਆਂ ਵਿੱਚੋਂ ਸਭ ਤੋਂ ਪਹਿਲਾਂ ਉੱਠੇ ਭਾਈ ਦਇਆ ਰਾਮ ਜੀ, ਫਿਰ ਭਾਈ ਧਰਮ ਚੰਦ ਜੀ। ਵਾਰੀ ਵਾਰੀ ਪੰਜਾਂ ਨੇ ਸਾਡੀ ਲਾਜ ਰੱਖੀ ਤੇ ਉਸ ਪੰਜਾਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਹਿੱਕ ਨਾਲ ਲਾਇਆ ਤੇ ਆਪਣਾ ਸਰੂਪ ਬਖਸ਼ ਦਿੱਤਾ ਜੀ। ਇਹ ਉਹ ਪਾਵਨ ਅਸਥਾਨ ਤੇ ਦੇਖੋ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉਹ ਆਵਾਜ਼, ਪਾਤਸ਼ਾਹ ਦੇ ਬਚਨਾਂ ਵਿੱਚ ਕਿੰਨੀ ਸ਼ਕਤੀ ਹੈ ਜੀ। ਸਾਡਾ ਇਤਿਹਾਸ ਕਹਿੰਦਾ 80,000 ਦਾ ਇਕੱਠ, ਕਈ ਕਹਿੰਦੇ ਜੀ ਲੱਖ ਦਾ ਇਕੱਠ। ਦੇਖੋ ਇੰਨੇ ਇਕੱਠ ਦੇ ਵਿੱਚ ਗਿਣਤੀ ਦੇ ਸਿੱਖ ਰਹਿ ਗਏ ਤੇ ਇੱਥੇ ਤਾਂ ਮਸੰਦਾਂ ਦੀ ਗਿਣਤੀ ਕੀ ਸੀ ਜੀ? ਉਹ ਤਾਂ ਲਾਲਚੀ ਸਨ, ਲਾਲਚ ਦੇ ਵਿੱਚ ਫਸੇ ਸਨ। ਪਾਤਸ਼ਾਹ ਨੇ ਵਿਚਾਰਿਆ ਜੇ ਅਸੀਂ ਗੱਜ ਕੇ ਜ਼ਿਆਦਾ ਦਬਕਾ ਮਾਰਾਂਗੇ ਤਾਂ ਇਹ ਸਾਰੇ ਨੱਸ ਜਾਣਗੇ ਰਾਤੋਂ ਰਾਤੀ। ਪਾਤਸ਼ਾਹ ਇਹਨਾਂ ਨੂੰ ਸਜ਼ਾ ਦੇਣੀ ਚਾਹੁੰਦੇ ਨੇ। ਇਹਨਾਂ ਨੂੰ ਨਾ ਪਾਤਸ਼ਾਹ ਜੀ ਕੋਈ ਵੀ ਐਸਾ ਮੌਕਾ ਨਹੀਂ ਦੇਣਾ ਚਾਹੁੰਦੇ ਕਿ ਇਹਨਾਂ ਨੂੰ ਸਮਾਂ ਮਿਲ ਜਾਵੇ ਤੇ ਇਹ ਭੱਜ ਜਾਣ। ਸੋ ਕਵੀ ਜੀ ਆਖਦੇ ਨੇ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਧੀਰਜ ਵਿੱਚ ਫਿਰ ਬਚਨ ਕਹੇ, ਕਿਉਂਕਿ ਇਹ ਡਰ ਕੇ ਭੱਜ ਨਾ ਜਾਣ।
ਭਈ ਸੋ ਭਈ ਰਹੋ ਸਭ ਥਾਨਾ।
ਫਿਰ ਪਾਤਸ਼ਾਹ ਨੇ ਟਾਲਦੇ ਹੋਏ ਬਚਨ ਕਹੇ, ਕੋਈ ਨਹੀਂ, ਜਿਹੜਾ ਕੰਮ ਹੋ ਗਿਆ ਸੋ ਹੋ ਗਿਆ, ਹੁਣ ਅੱਗੇ ਤੋਂ ਸੁਚੇਤ ਹੋਵੋ।
ਕਰੋ ਸੰਭਾਰਨ ਘਰ ਬਿਧ ਨਾਨਾ।
ਫਿਰ ਅੱਗੇ ਆਖਿਆ ਪਾਤਸ਼ਾਹ ਜੀ, ਆਪੋ ਆਪਣੇ ਅਸਥਾਨ ਦੀ ਜਿਹੜੀ ਸੇਵਾ ਹੈ ਉਹ ਤੁਸੀਂ ਸਾਂਭੋ। ਇਧਰ ਬੀਬੀ ਪੰਜਾਬ ਕੌਰ ਨੂੰ ਕਿਹਾ, ਤੁਸੀਂ ਵੀ ਆਪਣੇ ਘਰ ਦੇ ਸਾਰੇ ਕੰਮ ਕਾਜ, ਸਾਰੀਆਂ ਜ਼ਿੰਮੇਦਾਰੀਆਂ ਉਹ ਪਿੱਛੋਂ ਬਾਬਾ ਰਾਮ ਕੁੰਵਰ ਜੀ ਤੋਂ ਬਾਅਦ ਸਾਂਭਣਾ ਕਰੋ।
ਭੀਰ ਮਸੰਦਨ ਬ੍ਰਿੰਦਨ ਹੇਰੀ।
ਜਦੋਂ ਸਾਧ ਸੰਗਤ ਜੀ ਬਹੁਤ ਸਾਰੇ ਮਸੰਦਾਂ ਦਾ ਇਕੱਠ ਸੱਚੇ ਪਾਤਸ਼ਾਹ ਜੀ ਨੇ ਵੇਖਣਾ ਕੀਤਾ ਹੈ।
ਜਹ ਕੈ ਥਿਰੀ ਹਜ਼ਾਰਨ ਕੇਰੀ।
ਹਜ਼ਾਰਾਂ ਦੇ ਗਿਣਤੀ ਵਿੱਚ ਆਖਦੇ ਨੇ ਬਾਬਾ ਰਾਮ ਰਾਏ ਜੀ ਦੇ ਉਹ ਮਸੰਦ ਉੱਥੇ ਇਕੱਠੇ ਹਨ।
ਚਲ ਆਏ ਕਲਗੀਧਰ ਡੇਰੇ।
ਉਹਨਾਂ ਵਿੱਚੋਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਗੱਲਬਾਤ ਬਚਨ ਬਿਲਾਸ ਕਰਕੇ ਆਪਣੇ ਡੇਰੇ ਆ ਗਏ ਹਨ।
ਕਰ ਵਿਸਰਾਮ ਰਹੇ ਤਿਸ ਬੇਰੇ।
ਉਸ ਵੇਲੇ ਸੱਚੇ ਪਾਤਸ਼ਾਹ ਆਪਣੇ ਡੇਰੇ ਵਿੱਚ ਆ ਕੇ ਬੜੇ ਆਰਾਮ ਨਾਲ ਆਪ ਜੀ ਨੇ ਵਿਸ਼ਰਾਮ ਕੀਤਾ ਹੈ।
ਤਬ ਪੰਜਾਬ ਕੁਇਰ ਪਠ ਦਾਸ।
ਫਿਰ ਸਾਧ ਸੰਗਤ ਜੀ, ਪੰਜਾਬ ਕੌਰ ਨੇ ਇੱਕ ਦਾਸ ਸੇਵਕ ਨੂੰ ਪਾਤਸ਼ਾਹ ਦੇ ਕੋਲ ਭੇਜਣਾ ਕੀਤਾ ਹੈ।
ਤ੍ਰਿਣ ਦਾਨਾ ਪਠਿਓ ਸਭ ਪਾਸ।
ਪਾਤਸ਼ਾਹ ਦੇ ਘੋੜਿਆਂ ਵਾਸਤੇ ਸਾਧ ਸੰਗਤ ਜੀ ਘਾਹ, ਫਿਰ ਸਿੰਘਾਂ ਦੇ ਲੰਗਰ ਵਾਸਤੇ ਬਹੁਤ ਰਸਦ ਆਦਿਕ ਭੇਜੀ ਹੈ।
ਨਾਨਾ ਬਿਧ ਕੀ ਸੇਵ ਕਰਾਈ।
ਤਰ੍ਹਾਂ ਤਰ੍ਹਾਂ ਦੇ ਨਾਲ ਜੋ ਸੇਵਾ ਬਣ ਸਕਦੀ ਸੀ ਸੱਚੀ ਸਰਕਾਰ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਕੀਤੀ ਹੈ।
ਲੈ ਲੈ ਪਹੁੰਚੇ ਨਰ ਸਮੁਦਾਈ।
ਉਹ ਜਿੰਨੇ ਵੀ ਸੇਵਕ ਸਨ, ਤਰ੍ਹਾਂ ਤਰ੍ਹਾਂ ਦੀਆਂ ਵਸਤੂਆਂ, ਪਦਾਰਥ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲੈ ਕੇ ਪਹੁੰਚੇ ਹਨ।
ਸੁਪਤ ਜਥਾ ਸੁਖ ਨਿਸ਼ਾ ਬਿਤਾਈ।
ਪਾਤਸ਼ਾਹ ਜੀ ਪ੍ਰਸ਼ਾਦਾ ਪਾਣੀ ਛਕ ਕੇ ਸਾਧ ਸੰਗਤ ਜੀ ਪਿਆਰ ਨਾਲ, ਸੁੱਖ ਨਾਲ ਆਪ ਜੀ ਨੇ ਸੌ ਕੇ ਰਾਤ ਬਤੀਤ ਕੀਤੀ ਹੈ।
ਉਠੇ ਪ੍ਰਾਤ ਕਰ ਸ਼ੌਚ ਨਹਾਏ।
ਅੰਮ੍ਰਿਤ ਵੇਲੇ ਕਲਗੀਧਰ ਪਾਤਸ਼ਾਹ ਜੀ ਉੱਠੇ ਹਨ, ਇਸ਼ਨਾਨ ਆਦਿਕ ਸਾਰੀ ਕਿਰਿਆ ਕੀਤੀ ਹੈ।
ਕੁਛ ਦਿਨ ਚੜ੍ਹੇ ਤਿਆਰ ਤਬ ਹੈ ਕੈ।
ਜਦੋਂ ਸਾਧ ਸੰਗਤ ਜੀ ਕੁਝ ਕੁ ਦਿਨ ਜਿਹੜਾ ਸੀ ਚੜ੍ਹਿਆ ਨਾ, ਫਿਰ ਉਸ ਤੋਂ ਬਾਅਦ ਪਾਤਸ਼ਾਹ ਜੀ ਤਿਆਰ ਬਰ ਤਿਆਰ ਹੋਏ।
ਆਦਿ ਕਿਰਪਾਲ ਸੰਗ ਸਭ ਲੈ ਕੈ।
ਨਾਲ ਮਾਮਾ ਜੀ ਕਿਰਪਾਲ ਚੰਦ, ਉਹਨਾਂ ਤੋਂ ਇਲਾਵਾ ਹੋਰ ਸਿੱਖ ਸੇਵਕਾਂ ਨੂੰ ਨਾਲ ਲੈ ਕੇ।
ਅੰਤਰ ਪਹੁੰਚੇ ਜਾਏ ਗੁਸਾਈ।
ਜਿੱਥੇ ਬਾਬਾ ਰਾਮ ਰਾਏ ਜੀ ਦਾ ਉਹ ਘਰ ਸੀਗਾ, ਉਹਦੇ ਅੰਦਰ ਜਾ ਕੇ ਪ੍ਰਵੇਸ਼ ਹੋਏ, ਜਿੱਥੇ ਵੱਡਾ ਇਕੱਠ ਸੀਗਾ ਸੰਤਾਂ ਮਹਾਂਪੁਰਖਾਂ ਦਾ।
ਬ੍ਰਿੰਦ ਮਸੰਦਨ ਸਭਾ ਲਗਾਈ।
ਅਤੇ ਉਹਨਾਂ ਸੰਤਾਂ ਸਾਧਾਂ ਵਿੱਚ ਦੁਸ਼ਟ ਜਿਹੜੇ ਮਸੰਦ ਸੀ, ਉਹਨਾਂ ਦੀ ਵੀ ਸਭਾ ਲੱਗੀ ਹੋਈ ਹੈ।
ਗਨ ਫਕੀਰ ਬੈਠੇ ਜਿਨ ਮਾਹੀ।
ਉਹਨਾਂ ਵਿੱਚ ਅਨੇਕਾਂ ਜਿਹੜੇ ਫਕੀਰ ਬੈਠੇ ਹੋਏ ਹਨ।
ਊਚੀ ਕੁਲਹਿ ਸੀਸ ਪਰ ਜਾਹੀ।
ਜਿਨ੍ਹਾਂ ਦੇ ਸਿਰ ਤੇ ਵੱਡੀਆਂ ਵੱਡੀਆਂ ਪੱਗਾਂ ਹਨ ਬੰਨ੍ਹੀਆਂ ਹੋਈਆਂ।
ਪਰਦੇ ਮਹਿ ਪੰਜਾਬ ਕੁਇਰ ਥਿਰ।
ਤੇ ਪਰਦੇ ਵਿੱਚ ਸਾਧ ਸੰਗਤ ਜੀ ਬਾਬਾ ਰਾਮ ਰਾਏ ਜੀ ਪਤਨੀ ਪੰਜਾਬ ਕੌਰ ਬੈਠੀ ਹੈ।
ਅਧਿਕ ਭੀਰ ਸੋ ਪਹੁੰਚੇ ਸਤਿਗੁਰ।
ਉਹ ਵੱਡੀ ਜਿੱਥੇ ਭੀੜ ਸੀ ਨਾ, ਇਕੱਠ ਸੀਗਾ, ਉਸ ਵਿੱਚ ਆਪਣੀ ਜਿਹੜੀ ਸੰਗਤ ਦੀ, ਆਪਣੇ ਖਾਲਸੇ ਦੀ ਸ਼ਾਨ ਸ਼ੌਕਤ ਦੇ ਨਾਲ ਪਾਤਸ਼ਾਹ ਜੀ ਬੜੇ ਇਕੱਠ ਦੇ ਨਾਲ ਫੌਜ ਦੇ ਸਮੇਤ ਉਹਨਾਂ ਮਸੰਦਾਂ ਦੇ ਸਭਾ ਦੇ ਵਿੱਚ ਦਾਖਲ ਹੋਏ।
ਉਠ ਸਭਹਿਨ ਸਨਮਾਨ ਬਿਠਾਏ।
ਸਾਰੇ ਉੱਠ ਕੇ ਖੜੇ ਹੋ ਗਏ ਪਾਤਸ਼ਾਹ ਦੇ ਅਦਬ ਵਿੱਚ ਤੇ ਬੜੇ ਸਨਮਾਨ ਨਾਲ ਪਾਤਸ਼ਾਹ ਜੀ ਨੂੰ ਬਿਠਾਉਣਾ ਕੀਤਾ ਹੈ।
ਦੇਖਹਿ ਤਰਾਸ ਹਿਰਦੈ ਉਪਜਾਏ।
ਜਿਹੜੇ ਦੁਸ਼ਟ ਲਾਲਚੀ ਮਸੰਦ ਸਨ, ਜਿਨ੍ਹਾਂ ਨੇ ਬੜਾ ਦੁਸ਼ਟ ਪਾਪ ਕਮਾਇਆ ਸੀ, ਸੰਗਤ ਨੂੰ ਬੜਾ ਤੰਗ ਕੀਤਾ ਹੋਇਆ ਸੀਗਾ, ਬਾਬਾ ਰਾਮ ਰਾਏ ਜੀ ਦੇ ਉਲਟ ਸੀਗੇ ਉਹ ਮਸੰਦ। ਸਾਧ ਸੰਗਤ ਜੀ, ਪਾਤਸ਼ਾਹ ਜੀ ਦਾ ਤੇਜ ਪ੍ਰਤਾਪ ਦੇਖ ਕੇ, ਸ਼ਸਤਰ ਬਸਤਰ ਸਜੇ ਹੋਏ ਹਨ, ਪਾਤਸ਼ਾਹ ਜੀ ਦੇ ਤੇਜ ਸਰੂਪ ਨੂੰ ਵੇਖ ਕੇ ਮਨ ਵਿੱਚ ਬੜੇ ਡਰ ਗਏ।
ਬਹੁਤ ਮੋਲ ਕੋ ਸੇਤ ਦੁਸ਼ਾਲਾ।
ਉਸ ਵੇਲੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਬੜਾ ਕੀਮਤੀ ਦੁਸ਼ਾਲਾ ਜਿਹੜਾ ਸੀ ਚਿੱਟੇ ਰੰਗ ਦਾ।
ਦਰਬ ਸਮੂਹ ਦੀਨ ਤਿਸ ਨਾਲਾ।
ਉਸ ਦੁਸ਼ਾਲੇ ਵਿੱਚ ਸਾਧ ਸੰਗਤ ਜੀ ਚਿੱਟੇ ਬਹੁਤ ਜਿਹੜੀ ਮਾਇਆ ਸੀ, ਧਨ ਸੀਗਾ, ਉਹ ਨਾਲ ਰੱਖ ਕੇ।
ਉਠ ਕਰ ਦਇਆ ਰਾਮ ਕਰ ਲੀਨ।
ਉਹ ਦੇਣਾ ਕੀਤਾ ਬੀਬੀ ਪੰਜਾਬ ਕੌਰ ਵਾਸਤੇ ਅੱਗੇ ਕਰਕੇ। ਉਹ ਉਸੇ ਵੇਲੇ ਭਾਈ ਦਇਆ ਰਾਮ ਜੀ ਉੱਠ ਕੇ ਲੈ ਕੇ।
ਜਾਏ ਪੰਜਾਬ ਕੁਇਰ ਕੋ ਦੀਨ।
ਤੇ ਪੰਜਾਬ ਕੌਰ ਨੂੰ ਉਸ ਵੇਲੇ ਉਹ ਸਾਧ ਸੰਗਤ ਜੀ ਦੁਸ਼ਾਲਾ ਦੇਣਾ ਕੀਤਾ ਹੈ।
ਤਤਛਿਨ ਲੈ ਕਰ ਸੀਸ ਚੜ੍ਹਾਇਓ।
ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਉਹ ਬਖਸ਼ੀਸ਼ ਪੰਜਾਬ ਕੌਰ ਨੇ ਆਪਣੇ ਸਿਰ ਤੇ ਉਸੇ ਵੇਲੇ ਰੱਖ ਦਿੱਤੀ ਹੈ।
ਬੰਦਨ ਕੀਨ ਭਾਵ ਬਿਰਧਾਇਓ।
ਉਸੇ ਵੇਲੇ ਪਾਤਸ਼ਾਹ ਜੀ ਦਾ ਉਹ ਦੁਸ਼ਾਲਾ ਲੈ ਕੇ ਸਿਰ ਤੇ ਰੱਖ ਕੇ ਬੰਦਨਾ ਕੀਤੀ, ਮੱਥਾ ਟੇਕਿਆ, ਬੜਾ ਪਿਆਰ ਵਧਾਇਆ ਹੈ।
ਨੰਦ ਚੰਦ ਢਿਗ ਲੀਨ ਬੁਲਾਏ।
ਪਾਤਸ਼ਾਹ ਦੇ ਦੀਵਾਨ ਨੰਦ ਚੰਦ ਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕੋਲ ਬੁਲਾਇਆ ਹੈ।
ਆਪਣੋ ਸੰਕਟ ਸਕਲ ਸੁਨਾਏ।
ਕਵੀ ਜੀ ਆਖਦੇ ਨੇ, ਦੀਵਾਨ ਨੰਦ ਚੰਦ ਨੂੰ ਬੀਬੀ ਪੰਜਾਬ ਕੌਰ ਨੇ ਕੋਲ ਬੁਲਾ ਕੇ ਆਪਣਾ ਸਾਰਾ ਦੁੱਖ ਜਿਹੜਾ ਸੀ ਨਾ, ਉਹ ਕਹਿ ਕੇ ਸੁਣਾਉਣਾ ਕੀਤਾ ਹੈ।
ਕਰੋ ਮਸੰਦਨ ਕੋ ਉਪਚਾਰ।
ਤੇ ਕਹਿਣ ਲੱਗੀ ਹੈ, ਦੀਵਾਨ ਜੀ, ਕਿਰਪਾ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਕਹਿ ਕੇ ਨਾ, ਮਸੰਦ ਸਾਰੇ ਇਕੱਠੇ ਹੋ ਗਏ ਨੇ, ਪਾਤਸ਼ਾਹ ਜੀ ਦੇ ਕਹਿਣ ਅਨੁਸਾਰ ਇਹਨਾਂ ਸਾਰਿਆਂ ਦਾ ਚੰਗੀ ਤਰ੍ਹਾਂ ਇਲਾਜ ਕਰਨਾ ਕਰੋ।
ਨਹਿ ਚਹੀਐ ਅਬ ਕਰੀ ਅਵਾਰ।
ਕਹਿੰਦੇ ਹੁਣ ਦੇਰੀ ਨਾ ਕਰੋ, ਛੇਤੀ ਇਹਨਾਂ ਦਾ ਇਲਾਜ ਕਰੋ, ਇਹਨਾਂ ਨੂੰ ਸਜ਼ਾ ਦੇਵੋ।
ਬੋਲਿਓ ਦਇਆ ਰਾਮ ਤਿਸ ਬੇਰੀ।
ਉਸ ਵੇਲੇ ਸਾਧ ਸੰਗਤ ਜੀ ਦਇਆ ਰਾਮ ਜੀ ਬੋਲੇ ਹਨ।
ਮਰਜੀ ਹੈ ਸਤਿਗੁਰ ਕੇਰੀ।
ਉਹ ਕਹਿਣ ਲੱਗੇ ਬੀਬੀ ਪੰਜਾਬ ਕੌਰ ਨੂੰ ਕਿ ਇਸੇ ਤਰ੍ਹਾਂ ਦੀ ਮਰਜ਼ੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਵੀ ਹੈ, ਪਾਤਸ਼ਾਹ ਜੀ ਦੀ ਵੀ ਇੱਛਾ ਹੈ ਬਿਨਾਂ ਦੇਰੀ ਤੋਂ ਇਹਨਾਂ ਦੁਸ਼ਟਾਂ ਨੂੰ ਸਜ਼ਾ ਦਿੱਤੀ ਜਾਵੇ।
ਬੰਦ ਬਸਤ ਕਰ ਤਨਹੁ ਕਨਾਤ।
ਇਉਂ ਸਾਧ ਸੰਗਤ ਜੀ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਚੰਗੀ ਤਰ੍ਹਾਂ ਦੇ ਨਾਲ ਸਾਰਾ ਇੰਤਜ਼ਾਮ ਕੀਤਾ ਜਾਵੇ, ਚਾਰ ਚੁਫੇਰੇ ਜਿਹੜੀ ਕਣਾਤ ਹੈ ਉਹ ਲਾ ਦਿੱਤੀ ਜਾਵੇ, ਤਾਣ ਦਿੱਤੀ ਜਾਵੇ।
ਕੋਇ ਨ ਜਾਣ ਸਕਹਿ ਬਖਿਆਤ।
ਤੇ ਇਹ ਜਿਹੜਾ ਕੰਮ ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹਨਾਂ ਨੂੰ ਦੰਡ ਦੇਣ ਦਾ ਹੈ ਨਾ, ਉਹ ਕੋਈ ਵੀ ਜਾਣ ਨਾ ਸਕੇ, ਕਿਸੇ ਵਿੱਚ ਇਹ ਗੱਲ ਪ੍ਰਗਟ ਨਾ ਹੋਵੇ।
ਦਰ ਪਰ ਸੁਭਟ ਰਹੈ ਸਾਵਧਾਨ।
ਪਾਤਸ਼ਾਹ ਜੀ ਨੇ ਕਿਹਾ ਚਾਰ ਚੁਫੇਰੇ ਵੱਡੀ ਕਣਾਤ ਤਾਣ ਦਿੱਤੀ ਜਾਵੇ, ਉਹਦੇ ਆਸੇ-ਪਾਸੇ ਜਿੱਧਰ ਵੀ ਦਰਵਾਜ਼ੇ ਰੱਖੇ ਹੋਣ ਬਹੁਤ ਤਗੜੇ ਜਿਹੜੇ ਸੂਰਮੇ ਹਨ ਉੱਥੇ ਲਾ ਦਿੱਤੇ ਜਾਣ।
ਹੋਏ ਮਸੰਦ ਇੱਕ ਇੱਕ ਕੋ ਜਾਨ।
ਕਹਿੰਦੇ ਇੱਕ ਦਰਵਾਜ਼ੇ ਵਿੱਚੋਂ ਇੱਕ ਇੱਕ ਕਰਕੇ ਮਸੰਦ ਜਿਹੜਾ ਹੈ ਅੰਦਰ ਨੂੰ ਜਾਵੇਗਾ।
ਸਿਰੇ ਪਾਉ ਕੋ ਮਿਸ ਕਰ ਧਾਰੇ।
ਪਾਤਸ਼ਾਹ ਜੀ ਕਹਿਣ ਲੱਗੇ ਸਰੋਪਾ ਦੇਣ ਦੇ ਬਹਾਨੇ ਕਹਿੰਦੇ ਇੱਕ ਇੱਕ ਕਰਕੇ ਅੰਦਰ ਇੱਕ ਦਰਵਾਜ਼ੇ ਤੋਂ ਭੇਜਿਆ ਜਾਵੇ ਤੇ ਦੂਸਰੇ ਦਰਵਾਜ਼ੇ ਤੋਂ ਕੱਢਣ ਦਾ ਯਤਨ ਕਰਨਾ, ਉਹਨਾਂ ਨੂੰ ਇਸ ਤਰ੍ਹਾਂ ਦਾ ਭੁਲੇਖਾ ਪਾਉਣਾ ਕਿ ਦੂਸਰੇ ਦਰਵਾਜ਼ੇ ਤੋਂ ਨਿਕਲ ਜਾਣਾ ਹੈ, ਪਰ ਦਰਵਾਜ਼ਾ ਇੱਕੋ ਰੱਖਿਆ ਗਿਆ ਤੇ ਉਸ ਤੇ ਵੀ ਸਾਧ ਸੰਗਤ ਜੀ ਬੜੀ ਤਕੜਾਈ ਕੀਤੀ ਗਈ। ਆਖਦੇ ਨੇ ਇਉਂ ਸਰੋਪਾ ਦੇਣ ਦੇ ਬਹਾਨੇ।
ਇਵ ਸਭ ਪ੍ਰਥਕ ਸੋ ਲੇਹੁ ਹਕਾਰੇ।
ਇਸ ਤਰ੍ਹਾਂ ਸਾਰੇ ਮਸੰਦਾਂ ਨੂੰ ਵਾਰੀ-ਵਾਰੀ ਕਰਕੇ ਬੁਲਾਉਣਾ ਕਰੋ।
ਬੰਦ ਬੰਦ ਕਰ ਪਗ ਤਿਨ ਕੇਰਾ।
ਜਦੋਂ ਵਾਰੀ-ਵਾਰੀ ਉਹ ਮਸੰਦ ਅੰਦਰ ਆਉਣਗੇ ਤੰਬੂ ਦੇ ਵਿੱਚ, ਕਹਿੰਦੇ ਉਹਨਾਂ ਨੂੰ ਚੰਗੀ ਤਰ੍ਹਾਂ ਫੜ ਕੇ ਨਾ ਉਹਨਾਂ ਦੇ ਹੱਥ ਤੇ ਪੈਰ ਉਹ ਬੰਨ੍ਹ ਦਿੱਤੇ ਜਾਣ, ਚੰਗੀ ਤਰ੍ਹਾਂ ਨਾਲ ਪੀੜ ਦਿੱਤਾ ਜਾਵੇ।
ਅੰਦਰ ਕੋਸ਼ਟ ਕੇ ਦੇਹੁ ਗੇਰਾ।
ਅੰਦਰ ਜਿਹੜਾ ਕੋਠਾ ਹੈ ਉਸ ਦੇ ਵਿੱਚ ਉਹਨਾਂ ਨੂੰ ਬੰਨ੍ਹ ਬੰਨ੍ਹ ਕੇ ਚੰਗੀ ਤਰ੍ਹਾਂ ਹੱਥ ਪੈਰ ਉਹਨਾਂ ਦੇ ਬੰਨ੍ਹ ਦਿੱਤੇ ਜਾਣ ਤੇ ਉਹਨਾਂ ਨੂੰ ਅੰਦਰ ਡੇਗ ਦਿੱਤਾ, ਸੁੱਟ ਦਿੱਤਾ ਜਾਵੇ।
ਪੀਛੇ ਜਿਸ ਪ੍ਰਕਾਰ ਮਨ ਭਾਵੈ।
ਫਿਰ ਪਿੱਛੋਂ ਜਿਵੇਂ ਮਨ ਵਿੱਚ ਆਵੇ ਨਾ, ਉਵੇਂ ਉਹਨਾਂ ਦੁਸ਼ਟਾਂ ਮਸੰਦਾਂ ਨੂੰ ਫਿਰ ਸੋਧਿਆ ਜਾਵੇ। ਉਸੇ ਤਰ੍ਹਾਂ ਫਿਰ ਉਹਨਾਂ ਦੀ ਸੁਧਾਈ ਕੀਤੀ ਜਾਵੇ, ਜਿਵੇਂ ਉਹਨਾਂ ਨੇ ਕੁਕਰਮ ਕੀਤੇ ਹਨ, ਉਹਨਾਂ ਦਾ ਇੱਕ ਇੱਕ ਕੁਕਰਮ ਪੁੱਛ ਕੇ ਜਾਣ ਕੇ ਨਾ, ਫਿਰ ਪਾਤਸ਼ਾਹ ਜੀ ਕਹਿੰਦੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇਗੀ।
ਦੇਹੁ ਸਜਾਏ ਕੋ ਜੋ ਗਰਬਾਵੈ।
ਹਾਂ, ਜਿਹੜਾ ਹੰਕਾਰੀ ਹੋਵੇਗਾ ਨਾ, ਜਿਹੋ ਜਿਹਾ ਹੰਕਾਰ ਉਹਨੇ ਕੀਤਾ ਹੋਵੇਗਾ, ਫਿਰ ਉਹਨਾਂ ਨੂੰ ਸਜ਼ਾ ਦੇਵਾਂਗੇ।
ਇਹ ਮਸਲਤ ਨਿਸ ਮਹਿ ਗੁਰ ਕੀਨਾ।
ਰਾਤ ਨੂੰ ਪਾਤਸ਼ਾਹ ਨੇ ਸਿੱਖਾਂ ਨਾਲ ਐਸੀ ਸਲਾਹ ਕੀਤੀ ਹੈ।
ਇਕ ਇਕ ਕੋ ਪਕਰਨ ਸ਼ੁਭ ਚੀਨਾ।
ਇੱਕ ਇੱਕ ਜਿਹੜੇ ਮਸੰਦ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਫੜ ਕੇ ਸਜ਼ਾ ਦਿੱਤੀ ਜਾਵੇਗੀ।
ਹੋਤ ਪ੍ਰਾਤ ਕੇ ਕੀਜਹਿ ਤਿਆਰੀ।
ਸਵੇਰਾ ਹੁੰਦਿਆਂ ਸਾਰ ਤਿਆਰੀ ਕੀਤੀ ਜਾਵੇ।
ਨਹਿ ਆਛੀ ਅਬ ਕਰਨ ਅਵਾਰੀ।
ਪਾਤਸ਼ਾਹ ਜੀ ਕਹਿੰਦੇ ਚੰਗਾ ਸਮਾਂ ਬਣ ਕੇ ਆਇਆ, ਸਾਰਿਆਂ ਦਾ ਇਕੱਠ ਹੋਇਆ ਹੈ। ਕਹਿੰਦੇ ਐਸਾ ਸਮਾਂ ਬਣ ਕੇ ਨਹੀਂ ਆਵੇਗਾ, ਐਸਾ ਸਮਾਂ ਆਇਆ ਹੈ, ਹੁਣ ਦੇਰੀ ਨਹੀਂ ਕਰਨੀ ਚਾਹੀਦੀ ਹੈ।
ਸੁਨ ਪੰਜਾਬ ਕੁਇਰ ਲਖ ਨਿਜ ਹਿਤ।
ਜਦੋਂ ਸਾਰੀ ਗੱਲ ਸੁਣ ਕੇ ਪੰਜਾਬ ਕੌਰ ਨੇ ਜਾਣਿਆ ਕਿ ਇਸ ਵਿੱਚ ਮੇਰਾ ਹਿੱਤ ਹੈ, ਭਲਾ ਹੈ।
ਜਿਮ ਗੁਰ ਠੱਠੀ ਰੁਚੈ ਸੋ ਮਮ ਚਿਤ।
ਆ ਜਿਹੜਾ ਸੱਚੇ ਪਾਤਸ਼ਾਹ ਜੀ ਨੇ ਕੌਤਕ ਰਚਣ ਦਾ ਸੋਚਿਆ ਮਨ ਵਿੱਚ ਨਾ, ਕਹਿੰਦੇ ਇਹ ਤਾਂ ਮੇਰੇ ਚਿੱਤ ਨੂੰ ਬੜਾ ਚੰਗਾ ਲੱਗਿਆ ਹੈ।
ਬਹੁ ਜੋਧਾ ਲਖ ਪ੍ਰਾਤੀ ਆਵੈ।
ਪਾਤਸ਼ਾਹ ਨੇ ਕਿਹਾ ਬਹੁਤ ਜਿਹੜੇ ਯੋਧੇ ਸੂਰਮੇ ਹਨ ਨਾ, ਬਹੁਤ ਗਿਣਤੀ ਵਿੱਚ ਸਵੇਰੇ ਆ ਜਾਣ।
ਪਕਰਨ ਕੋ ਸਭ ਬਿਉਂਤ ਬਨਾਵੈ।
ਇਹਨਾਂ ਦੁਸ਼ਟਾਂ ਨੂੰ ਵਾਰੀ-ਵਾਰੀ ਫੜ ਕੇ ਚੰਗੀ ਤਰ੍ਹਾਂ ਬੰਨ੍ਹ ਦਿੱਤਾ ਜਾਵੇਗਾ, ਉਹ ਸਾਰੀ ਵਿਉਂਤ ਬਣਾਵਾਂਗੇ।
ਮਮ ਅਨੁਸਾਰੀ ਨਰ ਕੁਛ ਥੋਰੇ।
ਬੀਬੀ ਜਿਹੜੀ ਪੰਜਾਬ ਕੌਰ, ਉਹਨੇ ਸੋਚਿਆ ਕਿ ਮੇਰੇ ਅਨੁਸਾਰ ਪਾਤਸ਼ਾਹ ਥੋੜੇ ਜਿਹੇ ਜਿਹੜੇ ਮਸੰਦ ਹਨ,
ਅਸ ਨਹਿ ਹੋਹੇ ਪਰਹਿ ਬੜ ਰੌਰੇ।
ਜਿਹੜਾ ਕੰਮ ਕਰਨਾ ਪਾਤਸ਼ਾਹ ਗੁਪਤ ਕਰਨਾ ਚਾਹੀਦਾ, ਕਿਉਂਕਿ ਮਹਾਰਾਜ ਕਿਤੇ ਕਿਸੇ ਨੂੰ ਪਤਾ ਲੱਗ ਗਿਆ, ਪ੍ਰਗਟ ਹੋ ਜਾਵੇ ਗੱਲ, ਤਾਂ ਵੱਡਾ ਰੌਲਾ ਪੈ ਜਾਵੇਗਾ।
ਬਿਗਟ ਨ ਜਾਏ ਗਹਿਨ ਮੈਂ ਬਾਤ।
ਫੜਨ ਦੀ ਜਿਹੜੀ ਗੱਲ ਪਾਤਸ਼ਾਹ ਕਿਤੇ ਪ੍ਰਗਟ ਨਾ ਹੋ ਜਾਵੇ, ਕੰਮ ਵਿਗੜ ਨਾ ਜਾਵੇ, ਇਹਨਾਂ ਦੀ ਗਿਣਤੀ ਬਹੁਤੀ ਹੈ, ਫਿਰ ਅੱਗੇ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਸੰਕਟ ਨਾ ਆਵੇ।
ਹੋਏ ਨ ਮਸੰਦਨ ਮੈਂ ਬਖਿਆਤ।
ਮਸੰਦਾਂ ਦੇ ਵਿੱਚ ਇਹ ਗੱਲ ਪ੍ਰਗਟ ਨਾ ਹੋਵੇ।
ਇਸ ਪ੍ਰਕਾਰ ਕਰਨੀ ਕੇ ਮਤ ਕੋ।
ਇਸ ਤਰ੍ਹਾਂ ਸਾਧ ਸੰਗਤ ਜੀ ਇਹ ਜਿਹੜਾ ਨਿਰਣਾ ਕੀਤਾ ਗਿਆ ਹੈ, ਇਹ ਸਲਾਹ ਉੱਥੇ ਹੋਈ ਹੈ।
ਅਰ ਸਤ ਸੰਗਤ ਕੇ ਬਹੁ ਹਿਤ ਕੋ।
ਇਸ ਤਰ੍ਹਾਂ ਪਾਤਸ਼ਾਹ ਜੀ ਨੇ ਸੰਗਤ ਦਾ ਹਿੱਤ ਇਸ ਵਿੱਚ ਜਾਣਿਆ ਹੈ।
ਫਿਰੇ ਮਸੰਦਨ ਮਹਿ ਗੁਰ ਰਹੇ।
ਪਾਤਸ਼ਾਹ ਜੀ ਮਸੰਦਾਂ ਦੇ ਵਿੱਚ ਟਿਕੇ ਰਹੇ ਹਨ
ਅਨਕ ਪ੍ਰਕਾਰਨ ਬਾਤਨ ਕਹੇ।
ਤੇ ਮਸੰਦਾਂ ਦੇ ਵਿੱਚ ਜਾ ਕੇ ਸੱਚੇ ਪਾਤਸ਼ਾਹ ਜੀ ਨੇ ਅਨੇਕ ਤਰ੍ਹਾਂ ਦੀਆਂ ਉੱਥੇ ਗੱਲਾਂ ਬਾਤਾਂ ਕੀਤੀਆਂ ਹਨ।
ਚਤੁਰ ਘਟੀ ਮਹਿ ਉਠਬੋ ਚਾਹੇ।
4 ਘੜੀ ਜਦੋਂ ਸਮਾਂ ਬੀਤ ਗਿਆ, 3 ਘੜੀ ਸਮਾਂ ਬੀਤਣ ਤੋਂ ਬਾਅਦ ਚੌਥੀ ਘੜੀ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਉੱਠਣਾ ਚਾਹਿਆ।
ਦਇਆ ਰਾਮ ਆਇਓ ਚਲ ਪਾਹੇ।
ਭਾਈ ਦਇਆ ਰਾਮ ਜੀ ਚੱਲ ਕੇ ਆਪ ਜੀ ਦੇ ਨੇੜੇ ਆਏ।
ਨੰਦ ਚੰਦ ਕੋ ਲੈ ਕਰ ਸਾਥ।
ਤੇ ਭਾਈ ਨੰਦ ਚੰਦ ਜੀ ਨੂੰ ਵੀ ਦੀਵਾਨ ਨੂੰ ਨਾਲ ਲੈ ਕੇ।
ਸੁਬਟਨ ਸਹਿਤ ਕਹਿਤ ਤਬ ਨਾਥ।
ਸੂਰਮਿਆਂ ਦੇ ਸਮੇਤ ਜਾਣ ਲੱਗਿਆ ਪਾਤਸ਼ਾਹ ਜੀ ਨੇ ਆਖਿਆ,
ਸਭਨ ਬਿਖੈ ਤਿਨ ਦਈ ਸੁਨਾਏ।
ਸਾਰੇ ਮਸੰਦਾਂ ਦੇ ਵਿੱਚ ਇਹ ਗੱਲ ਕਹਿ ਕੇ ਸੁਣਾਈ ਹੈ।
ਸਿਰੇ ਪਾਉ ਸੰਚੇ ਸਮੁਦਾਇ।
ਪਾਤਸ਼ਾਹ ਜੀ ਨੇ ਉਸ ਵੇਲੇ ਹੁਕਮ ਕਰਵਾ ਦਿੱਤਾ, ਸਾਰਿਆਂ ਨੂੰ ਇਹ ਗੱਲ ਕਹਿ ਕੇ ਸਮਝਾਈ ਕਿ ਬਹੁਤ ਸਾਰੇ ਬੀਬੀ ਪੰਜਾਬ ਕੌਰ ਨੇ ਨਾ ਸਰੋਪੇ ਜਿਹੜੇ ਨੇ ਉਹ ਇਕੱਠੇ ਕੀਤੇ ਹਨ।
ਹੋਤ ਪ੍ਰਾਤ ਕੋ ਦੈ ਹੈ ਆਏ।
ਉਹ ਜਿਹੜੇ ਸਰੋਪੇ ਹਨ, ਉਹ ਜਿਹੜੀਆਂ ਭੇਟਾਵਾਂ ਨੇ, ਉਹ ਸਵੇਰੇ ਸਾਰੇ ਮਸੰਦਾਂ ਨੂੰ ਗੁਰੂ ਪਾਤਸ਼ਾਹ ਜੀ ਦੇ ਹੱਥੋਂ ਦਿੱਤੇ ਜਾਣਗੇ।
ਨਿਜ ਨਿਜ ਦੇਸ਼ਨ ਤਥਾ ਪਠਾਏ।
ਫਿਰ ਉਹਨਾਂ ਸਭ ਨੂੰ ਆਪੋ ਆਪਣੇ ਦੇਸ਼ਾਂ ਨੂੰ ਭੇਜ ਦਿੱਤਾ ਜਾਵੇਗਾ।
ਕੇਤਕ ਚਤਰ ਮਸੰਦਨ ਜਾਨਾ।
ਕਈ ਜਿਹੜੇ ਚਤੁਰ ਮਸੰਦ ਸੀਗੇ ਨਾ ਸਾਧ ਸੰਗਤ ਜੀ, ਉਹ ਚੰਗੀ ਤਰ੍ਹਾਂ ਜਾਣ ਗਏ ਕਿ ਕੋਈ ਨਾ ਕੋਈ ਇੱਥੇ ਖੇਡ ਪਾਤਸ਼ਾਹ ਜੀ ਵਰਤਾਉਣਗੇ।
ਤਉ ਨਾ ਕਹਿ ਸੋ ਕਹੂੰ ਬਖਾਨਾ।
ਪਰ ਜਿਨ੍ਹਾਂ ਦੀ ਮੌਤ ਨੇੜੇ ਆ ਜਾਵੇ, ਉਹਨਾਂ ਦੀ ਬੁੱਧੀ ਵੀ ਸਾਧ ਸੰਗਤ ਜੀ ਕੰਮ ਨਹੀਂ ਕਰਦੀ। ਉਹ ਜਾਣ ਤਾਂ ਗਏ ਕਿਉਂਕਿ ਚਤੁਰ ਸੀ ਨਾ, ਸਿਆਣੇ ਸੀ, ਮਨ ਵਿੱਚ ਉਹਨਾਂ ਦੇ ਗੱਲ ਇਹ ਘਰ ਕਰ ਗਈ, ਕੁਛ ਨਾ ਕੁਛ ਹੋਵੇਗਾ ਜ਼ਰੂਰ, ਪਰ ਫੇਰ ਵੀ ਕਿਸੇ ਨੂੰ ਕੁਛ ਬੋਲ ਨਹੀਂ ਸਕੇ।
ਅਪਦਾ ਮੂਢਨ ਕੀ ਨਿਅਰਾਈ।
ਕਵੀ ਜੀ ਆਖਦੇ, ਦੇਖੋ ਜੀ, ਉਹਨਾਂ ਮੂਰਖਾਂ ਦੀ ਜਿਹੜੀ ਮੌਤ ਨੇੜੇ ਆ ਗਈ, ਉਹਨਾਂ ਦੇ ਉੱਪਰ ਮੌਤ ਦੀ ਜਿਹੜੀ ਅਪਦਾ ਸੀ, ਮੁਸੀਬਤ ਸੀ ਨਾ, ਉਹ ਨੇੜੇ ਆ ਗਈ।
ਹਤਾ ਗੁਰੂ ਕੋ ਸਕਾ ਬਚਾਈ।
ਕਵੀ ਜੀ ਕਹਿੰਦੇ, ਜਿਹੜਾ ਗੁਰੂ ਮਾਰਾ ਹੋਵੇ ਨਾ, ਗੁਰੂ ਮਾਰਿਆ, ਉਹਨੂੰ ਕੌਣ ਬਚਾ ਸਕਦਾ ਸੰਸਾਰ ਦੇ ਵਿੱਚ?
ਸੇਵਾ ਸਰਬ ਭਾਂਤ ਲੈ ਸੁਧ ਕੋ।
ਇਸ ਤਰ੍ਹਾਂ ਸਾਧ ਸੰਗਤ ਜੀ ਫਿਰ ਬੀਬੀ ਪੰਜਾਬ ਕੌਰ ਨੇ ਨਾ ਸਾਰੀ ਸੇਵਾ ਤਰ੍ਹਾਂ ਤਰ੍ਹਾਂ ਦੀ ਬੜੇ ਪਿਆਰ ਨਿਰਮਲਤਾ ਦੇ ਨਾਲ ਪਾਤਸ਼ਾਹ ਜੀ ਦੀ ਕੀਤੀ ਹੈ।
ਕਹੈ ਪੰਜਾਬ ਕੁੰਵਰ ਕਰ ਬੁੱਧ ਕੋ।
ਇਸ ਤਰ੍ਹਾਂ ਕਹਿ ਕਹਿ ਕੇ ਬੀਬੀ ਪੰਜਾਬ ਕੌਰ ਨੇ ਬੜੇ ਸਿਆਣਪਤਾ ਦੇ ਨਾਲ, ਅਦਬ ਸਤਿਕਾਰ ਨਾਲ ਪਾਤਸ਼ਾਹ ਦੀ ਸੇਵਾ ਕੀਤੀ ਹੈ।
ਸੋ ਦਿਨ ਬਹੁਰ ਬਿਤਾਵਨ ਕਰਿਓ।
ਉਹ ਦਿਨ ਵੀ ਸੱਚੇ ਪਾਤਸ਼ਾਹ ਜੀ ਨੇ ਫਿਰ ਬਤੀਤ ਕਰ ਦਿੱਤਾ ਹੈ।
ਰਚੈ ਉਪਾਇ ਜਥਾ ਚਿਤ ਧਰਿਓ।
ਜਿਸ ਤਰ੍ਹਾਂ ਆਪਣੇ ਮਨ ਵਿੱਚ ਸੋਚਿਆ ਸੀ ਨਾ, ਉਹ ਉਪਾਅ ਕਰਨ ਦਾ ਆਪ ਜੀ ਨੇ ਨਿਰਣਾ ਕੀਤਾ ਸੀ ਕਿ ਅਗਲੇ ਦਿਨ ਫਿਰ ਸਰੋਪਾ ਉਹਦੇ ਬਹਾਨੇ ਇਹਨਾਂ ਦੁਸ਼ਟਾਂ ਮਸੰਦਾਂ ਨੂੰ ਅਸੀਂ ਫੜ ਕੇ ਚੰਗੀ ਤਰ੍ਹਾਂ ਦੇ ਨਾਲ ਸਜ਼ਾ ਦੇਵਾਂਗੇ। ਇਉਂ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਜੀ ਨੇ ਵਿਚਾਰ ਕੀਤੀ ਹੈ।
ਇਤ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥੇ ਦੁਤੀय ਰੁਤੇ ਸ੍ਰੀ ਰਾਮ ਰਾਏ ਪ੍ਰਸੰਗ ਵਰਣਨੰ ਨਾਮ ਅਸ਼ਟਮੋ ਅੰਸ਼ੂ।
ਇੱਥੇ ਸਾਧ ਸੰਗਤ ਜੀ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਦੂਸਰੀ ਰੁੱਤ ਦੇ 8ਵੇਂ ਅਧਿਆਇ ਦੀ ਸਮਾਪਤੀ ਹੋਈ ਹੈ। ਇੱਥੇ ਹੀ ਸਾਧ ਸੰਗਤ ਜੀ ਸਮਾਂ ਸੰਪੂਰਨ ਹੈ। ਸੱਚੇ ਪਾਤਸ਼ਾਹ ਜੀ ਕੌਤਕ ਰਚ ਕੇ ਇਹਨਾਂ ਦੁਸ਼ਟਾਂ ਨੂੰ, ਇਹਨਾਂ ਮਸੰਦਾਂ ਨੂੰ ਦੰਡ ਦੇਣਗੇ। ਉਹ ਪ੍ਰਸੰਗ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰੀਏ। ਇੰਨੀ ਬੇਨਤੀ ਪ੍ਰਵਾਨ ਕਰਨੀ, ਵਿਚਾਰ ਕਰਦੇ ਹਾਂ ਬੇਅੰਤ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ।
ਗੁਰੂ ਕਲਗੀਧਰ ਸੱਚੇ ਪਾਤਸ਼ਾਹ ਕਿਰਪਾ ਕਰਨ, ਦਿੱਤਾ ਹੋਇਆ ਉਪਦੇਸ਼ ਸਾਡੇ ਸਭ ਦੇ ਹਿਰਦਿਆਂ ਵਿੱਚ ਵਸੇ, ਸਾਡਾ ਲੋਕ ਸੁਖੀ ਪਰਲੋਕ ਸੁਹੇਲਾ। ਨਾਨਕ ਹਰ ਪ੍ਰਭ ਆਪੇ ਮੇਲੇ ਹੋਈਏ। ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ।
ਸੋ ਦਿਨ ਬਹੁਰ ਬਿਤਾਵਨ ਕਰਿਓ,
ਰਚਹਿ ਉਪਾਏ ਜਥਾ ਚਿਤ ਧਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਅਚੁੱਤ ਹੇ ਪਾਰ ਬ੍ਰਹਮ, ਅਬਿਨਾਸੀ ਅਗਨਾਸ। ਹੇ ਪੂਰਨ ਹੇ ਸਰਬ ਮੈ, ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ, ਹੇ ਨਿਰਗੁਣ ਸਭ ਹੇ ਗੋਬਿੰਦ ਹੇ ਗੁਣ ਨਿਧਾਨ, ਜਾ ਕੈ ਸਦਾ ਹੇ ਅਪਰੰਪਰ ਹਰ ਹਰੇ, ਹੈ ਵੀ ਹੋਵਨ ਹੇ ਸੰਤਹ ਕੈ ਸਦਾ ਸੰਗ, ਨਿਧਾਰਾ ਆਧਾਰ। ਹੇ ਠਾਕੁਰ ਹਉ ਦਾਸਰੋ, ਮੈਂ ਨਿਰਗੁਣ ਗੁਣ ਨਹੀਂ ਕੋਏ। ਨਾਨਕ ਦੀਜੈ ਨਾਮ ਦਾਨ, ਰਾਖੋ ਹੀਐ ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੇ। ਜੋ ਸ਼ਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨਹਾਰ। ਕਥਾ ਨਿਤਾ ਪ੍ਰਤ ਹੋਤ ਹੈ, ਸੁਣੋ ਸੋ ਸਿੰਘ ਸੁਜਾਨ। ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ। ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।